ਲੁਧਿਆਣਾ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਦੇ ਕਾਰਨ ਨੀਵੇਂ ਇਲਾਕੇ ਪਾਣੀ ਦੇ ਵਿੱਚ ਡੁੱਬ ਗਏ ਨੇ ਅਤੇ ਬੁੱਢਾ ਦਰਿਆ ਓਵਰਫਲੋ ਹੋ ਗਿਆ। ਉੱਥੇ ਹੀ ਇਸ ਸਥਿਤੀ ਨੂੰ ਦੇਖਦੇ ਹੋਏ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਅਤੇ ਮੇਅਰ ਨੇ ਸ਼ਹਿਰ ਵਾਸੀਆਂ ਨੂੰ ਸੁਚੇਤ ਕੀਤਾ ਹੈ। ਪ੍ਰਸ਼ਾਸਨ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸਮੇਂ ਦੌਰਾਨ ਆਪਣੇ ਘਰਾਂ ਦੇ ਵਿੱਚ ਰਹਿਣ ਅਤੇ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਨ ਤੇ ਉੱਥੇ ਲੁਧਿਆਣਾ ਵਾਸੀਆਂ ਨੂੰ ਮੀਂਹ ਤੇ ਵੱਧਦੇ ਪਾਣੀ ਦੇ ਪੱਧਰ ਨੂੰ ਦੇਖਦੇ ਹੋਏ ਸੁਰੱਖਿਅਤ ਥਾਵਾਂ ਤੇ ਰਹਿਣ ਅਤੇ ਦੱਸਦੀ ਕਿ ਬੇਲੋੜੇ ਬਾਹਰ ਨਾ ਜਾਣ ਦੀ ਅਪੀਲ ਜਿਹੜੀ ਉਹ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਸੋ ਅੱਜ ਇੱਕ ਛੋਟੀ ਜਿਹੀ ਅਪੀਲ, ਛੋਟੀ ਜਿਹੀ ਬੇਨਤੀ ਲੁਧਿਆਣਾ ਵਾਸੀਆਂ ਨੂੰ ਕਰਨਾ ਚਾਹੁੰਦੀ ਹਾਂ। ਅ ਜਿਵੇਂ ਕਿ ਸਾਨੂੰ ਪਤਾ ਹੈ ਵੀ ਹੜ੍ਹਾਂ ਕਰਕੇ ਅੱਜ ਪੰਜਾਬ ਦੇ ਬਹੁਤ ਸਾਰੇ ਜਿਹੜੇ ਬਾਰਡਰੀ ਇਲਾਕੇ ਨੇ ਉਹ ਪ੍ਰਭਾਵਿਤ ਹੋ ਚੱਕੇ ਹੋ ਚੁੱਕੇ ਨੇ ਤੇ ਉੱਥੇ ਅ, ਜਿਹੜਾ ਜੀਵਨ ਹੈ ਉਹ ਅ, ਪੂਰਾ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ। ਸੋ ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ ਔਰ ਰੈੱਡ ਅਲਰਟ ਹੋਣ ਕਰਕੇ ਵੀ ਜਿਹੜਾ ਭਰ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਭਾਰੀ ਬਾਰਿਸ਼ ਕਰਕੇ ਅੱਜ ਬਹੁਤ ਸਾਰੇ ਇਲਾਕੇ ਐਸੇ ਨੇ ਜਿੱਥੇ ਅਮ, ਜਲ ਜਿਹੜਾ ਹੈ, ਪਾਣੀ ਜਿਹੜਾ ਹੈ ਇਕੱਠਾ ਹੁੰਦਾ ਜਾ ਰਿਹਾ, ਖਾਸ ਤੌਰ ਤੇ ਬੁੱਢੇ ਦਰਿਆ ਦੇ ਨੇੜੇ ਵਾਲੇ ਜਿੰਨੇ ਵੀ ਇਲਾਕੇ ਨੇ। ਸੋ ਮੈਂ ਬੇਨਤੀ ਕਰਦੀ ਹਾਂ ਆਪ ਸਾਰਿਆਂ ਨੂੰ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਆਪਣੇ ਘਰਾਂ ਦੇ ਵਿੱਚੋਂ ਨਿਕਲਿਆ ਜਾਵੇ ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ। ਅੱਜ ਵੀ ਜਦੋਂ ਅਸੀਂ ਦੌਰਾ ਕਰ ਰਹੇ ਸੀ ਤਾਂ ਗਲੀਆਂ ਦੇ ਵਿੱਚ ਪਾਣੀ ਦੇ ਵਿੱਚ ਬੱਚੇ ਜਿਹੜੇ ਉਹ ਖੇਡ ਰਹੇ ਸੀ, ਸਾਈਕਲ ਚਲਾ ਰਹੇ ਸੀ। ਅਹ ਖੁਦਾ ਨਾ ਖਾਸਤਾ ਕਿਤੇ ਅਨਹੋਣੀ ਹੋ ਜਾਏ, ਕਿਸੇ ਬਿਜਲੀ ਦੀ ਤਾਰ ਨੂੰ ਕੋਈ ਹੱਥ ਲੱਗ ਜਾਏ ਬੱਚੇ ਦਾ ਜਾਂ ਅਹ, ਪਾਣੀ ਦੇ ਵਿੱਚ ਕੋਈ ਹਬੀ ਨਬੀ ਨਾ ਹੋ ਜਾਏ। ਸੋ ਇਸ ਚੀਜ਼ ਦੇ ਬਚਾਅ ਵਾਸਤੇ ਜ਼ਰੂਰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖੋ ਔਰ ਇਸ ਘੜੀ ਦੇ ਵਿੱਚ ਮੈਂ ਜ਼ਰੂਰ ਚਾਹਾਂਗੀ ਵੀ ਆਪ ਸਭ ਮਿਲ ਕੇ ਸਾਥ ਦਿਓ। ਪ੍ਰਸ਼ਾਸਨ ਪੂਰਨ ਤੌ- ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਔਰ ਹਰ ਕੋਈ ਅ, ਆਪਣੇ ਆਪਣੇ ਏਰੀਏ ਦੇ ਵਿੱਚ ਕੰਮ ਕਰ ਰਿਹਾ ਹੈ। ਸੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਵੀ ਜੇਕਰ ਬਹੁਤ ਜ਼ਰੂਰੀ ਹੋਵੇ ਤਾਂ ਹੀ ਘਰੋਂ ਨਿਕਲਿਆ ਜਾਵੇ, ਨਹੀਂ ਤਾਂ ਇਹ ਆਪਾਂ ਇੱਕ ਦੋ ਦਿਨ ਥੋੜਾ ਜਿਹਾ ਬਾਹਰ ਨਿਕਲਣ ਤੋਂ ਅ, ਗੁਰੇਜ਼ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੁਧਿਆਣਾ ਸ਼ਹਿਰ ਦੇ ਵਿੱਚ ਅ, ਬੁੱਢਾ ਦਰਿਆ ਜਿਹੜਾ ਹੁੰਦਾ, ਬੁੱਢਾ ਦਰਿਆ ਜਿਹੜਾ ਜਾਂਦਾ ਹੈ, ਉਹਦੇ ਵਿੱਚ because last ਦਸ ਘੰਟਿਆਂ ਤੋਂ ਰੇ- ਜਿਹੜੇ ਬਾਰਿਸ਼ ਮੀਂਹ ਦਾ ਪਾਣੀ ਪੈ ਰਿਹਾ, ਜਿਸ ਕਰਕੇ ਬੁੱਢਾ ਦਰਿਆ ਦਾ ਲੈਵਲ ਕਾਫੀ ਵੱਧ ਗਿਆ ਸੀ। ਸ਼ਹਿਰ ਦੇ ਕੁਝ ਥਾਵਾਂ ਦੇ ਜਿਹੜੇ ਨੀਵੇਂ ਇਲਾਕੇ ਆ, ਉੱਥੇ ਪ੍ਰੋਬਲਮ ਆਈ ਸੀ, ਬਟ ਕਾਰਪੋਰੇਸ਼ਨ ਦੇ ਨਾਲ ਔਰ ਸਾਰੀ ਟੀਮਾਂ ਦੇ ਨਾਲ ਅਸੀਂ ਉਹਨਾਂ ਨੂੰ ਔਰ ਜਿੰਨੇ ਵੀ ਸਾਡੇ ਕਾਉਂਸਲਰ, ਐਨ ਜੀ ਓਜ਼ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਉਹਨਾਂ ਨੂੰ ਟੈਕਲ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੀ ਕੁਝ ਪਿੰਡਾਂ ਦੇ ਜਿਹੜੇ ਅੱਗੇ ਜਾ ਕੇ ਗਾਹਾਂ ਪਿੰਡ ਆਉਂਦੇ ਨੇ, ਜਿੱਦਾਂ ਤਲਵੰਡੀ ਔਰ ਬਾਰਨਹਾੜਾ, ਉੱਥੇ ਜਿਹੜਾ ਹੈਗਾ ਕੁਝ ਬਰੀਚ ਲੱਗੇ ਸੀ, ਬਟ ਉਹ ਵੀ ਅਸੀਂ ਪਲੱਗ ਕਰ ਰਹੇ ਹਾਂ ਔਰ ਉੱਥੇ ਮੌਕੇ ਤੇ ਹੀ ਖੜੇ ਹਾਂ। ਸਤਲੁਜ ਦਰਿਆ ਹਾਲ ਦੀ ਘੜੀ ਬਿਲਕੁਲ ਠੀਕ ਹੈ ਔਰ ਉੱਥੇ ਲੈਵਲ ਜਿਹੜਾ ਹੈਗਾ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਚੱਲਦਾ ਪਿਆ ਹੈ।
ਬਟ ਇਹ ਲੈਵਲ ਜਿਹੜਾ ਹੈਗਾ ਇਹ ਵਧਣਾ ਹੈ, ਲੱਖ ਦੇ ਨੇੜੇ ਤੇੜੇ ਲੈਵਲ ਜਿਹੜਾ ਹੈ ਡਿਸਚਾਰਜ ਲੈਵਲ ਉਹ ਚਲੇ ਜਾਣਾ ਹੈ। ਤੇ ਬਟ ਅਸੀਂ ਸਾਡੀ ਸਾਰੀ ਟੀਮਾਂ ਚੌਵੀ ਘੰਟੇ ਟੀਮਾਂ ਉੱਥੇ ਮੌਜੂਦ ਹੈ ਔਰ ਉੱਥੇ ਕੰਮ ਕਰ ਰਹੇ ਹਾਂ। ਸਾਡੇ ਜਿਹੜੇ ਚਾਰ ਪੰਜ ਵਲਨਰੇਬਲ ਪੁਆਇੰਟਸ ਨੇ, ਖੈਰਾ ਬੇਟ ਹੋ ਗਿਆ, ਤਲਵੰਡੀ ਨੋਬਾਦ, ਸਸਰਾਲੀ ਪਿੰਡ ਦੇ ਵਿੱਚ ਔਰ ਜਿਹੜਾ ਆਪਣਾ ਮੱਤੇਵਾੜਾ ਫੋਰੈਸਟ ਦੇ ਨਾਲ ਲੱਗਦਾ ਜਿੰਨੇ ਪੁਆਇੰਟਸ ਨੇ ਔਰ ਖਾਸ ਕਰ ਧੁੱਲੇਵਾਲ, ਉੱਥੇ ਸਾਰੀ ਟੀਮਾਂ, ਉੱਥੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉੱਥੇ ਸਾਰਾ ਕੁਝ ਠੀਕ ਹੈ ਔਰ ਅਸੀਂ ਉਹਨਾਂ ਨੂੰ ਕੰਟਰੋਲ ਕਰ ਲਾਂਗੇ। ਧੰਨਵਾਦ।